ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਭਲਾ ਮਾਨਸ ਚੱਲੇ
ਭਾਦੋਂ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ।
ਆਪਣਾ ਇਹ ਕੰਮ ਆ। ਤੇ ਕਹਿੰਦੇ ਯਾਦ ਕਰਕੇ ਨਹੀਂ ਮੈਨੂੰ ਯਾਦ, ਫਿਰ ਯਾਦ ਕਰਾਇਆ। ਕਹਿੰਦੇ ਇੱਕ ਵਾਰ ਤੂੰ ਸਹੇਲੀਆਂ ਦੇ ਨਾਲ ਇਸ਼ਨਾਨ ਕਰਨ ਗਈ ਨਦੀ ਦੇ ਵਿੱਚ, ਸਵਾ ਦੋ ਮੀਟਰ ਕੱਪੜਾ ਉਸ ਸਾਧੂ ਨੂੰ ਉਸ ਦਾ ਨੰਗ ਢੱਕਣ ਦੀ ਖਾਤਰ, ਜਿਹੜਾ ਨੰਗ ਉਹੀ ਕੱਪੜਾ ਤੈਨੂੰ, ਇਹ ਹੈ ਕਰਮ। ਮਹਾਰਾਜ ਬਾਣੀ ਦੇ ਵਿੱਚ ਕਹਿੰਦੇ ਨੇ, ਕਹਿੰਦੇ ਜੇ ਤੂੰ ਕਰਮ ਚੰਗਾ ਕਰ ਲਿਆ ਤੇਰਾ ਜੀਵਨ ਉੱਤਮ ਹੋ ਸਕਦਾ ਹੈ। ਕਰਮ ਚੰਗਾ ਕਰ ਲੈ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਤੇ ਇੱਕ ਲਾਸਟ ਅਸੀਂ ਬੋਲ ਬੋਲ ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਅਸੀਂ ਇਹੀ ਗੱਲ ਕਹਿੰਦੇ ਆ, ਜੇ ਇਹਨਾਂ ਦੇ ਪੁੱਤ ਬਣਨਾ, ਇਹਨਾਂ ਦੇ ਗੁਰਸਿੱਖ ਬਣਨਾ, ਫਿਰ ਇਹਨਾਂ ਨੂੰ ਛੱਡ ਕੇ ਨਾ ਜਾਓ ਕਿਤੇ ਹੋਰ ਪਾਸੇ। ਅੱਜ ਧਰਮਾਂ ਦੀ ਦੌੜ ਲੱਗੀ ਹੋਈ ਆ ਦੁਨੀਆ ਦੇ ਉੱਤੇ, ਆਪਣੀਆਂ ਰਸੋਈਆਂ ਤੱਕ ਕੰਮ ਪਹੁੰਚਿਆ ਪਿਆ, ਸਾਰਾ ਖਰਚਾ ਦੇਣ ਨੂੰ ਤਿਆਰ ਨੇ। ਪਰ ਜਿਹੜੇ ਕੱਚੇ ਪਿੱਲੇ ਆ ਉਹ ਜਾਂਦੇ ਨੇ। ਜਿਹੜਾ ਗੁਰੂ ਦਾ ਸਿੱਖ ਆ ਨਾ, ਜਿਹੜਾ ਮਹਾਰਾਜ ਨੂੰ ਕਹਿੰਦਾ ਹੈ ਸੱਚੇ ਪਾਤਸ਼ਾਹ ਤੁਮੇ ਛਾੜ ਕੋਈ ਅਵਰ ਨਾ ਧਿਆਊਂ, ਜੋ ਵਰ ਚਾਹੋ ਸੋ ਤੁਮ ਤੇ ਪਾਉ। ਸੱਚੇ ਪਾਤਸ਼ਾਹ ਸਾਰਾ ਕੁਝ ਤੇਰੇ ਤੇ ਛੱਡਿਆ ਹੋਇਆ ਹੈ, ਜਿਹਨੇ ਇਹਨਾਂ ਤੇ ਛੱਡਿਆ ਫਿਰ ਸੱਚੇ ਪਾਤਸ਼ਾਹ ਮਦਦ ਸਮੇਂ ਤੇ ਰੱਖਿਆ। ਪ੍ਰਹਿਲਾਦ ਅਹੰਕਾਰੀਆਂ ਨਿੰਦਕਾਂ ਆਪਣੇ ਅਹੁਦੇਦਾਰੀਆਂ, ਆਪਣਾ ਮਾਣ ਹੰਕਾਰ ਗੇਟਾਂ ਤੋਂ ਬਾਹਰ ਛੱਡ ਕੇ ਇਹਨਾਂ ਦੇ ਕੋਲੇ ਆਇਆ ਕਰੋ। ਸੱਚੇ ਪਾਤਸ਼ਾਹ ਬੜੀ ਕਿਰਪਾ ਹੈ ਤੇਰੀ, ਬੜੀਆਂ ਮੁਰਾਦਾਂ ਦਿੱਤੀਆਂ ਸੱਚੇ ਪਾਤਸ਼ਾਹ, ਜ਼ਿੰਦਗੀ ਭਰ ਆ ਜੀਵਨ ਦਿੱਤਾ ਹੈ। ਜੇ ਆਹ ਮੁਰਾਦ ਮੰਗ ਲਈ ਨਾ ਤੇ ਘਰ ਦੇ ਵਿੱਚ ਕੋਈ ਘਾਟਾ ਨਹੀਂ ਰਹਿਣਾ। ਗੁਰੂ ਨਾਨਕ ਪਾਤਸ਼ਾਹ ਨੇ ਜ਼ਿੰਮੇਵਾਰੀ ਤੇਰੇ ਘਰ ਦੀ ਲੈ ਲੈਣੀ ਹੈ। ਇਹਨਾਂ ਨੂੰ ਆ ਕੇ ਆਹ ਮੰਗਣ ਵਾਲੀ ਚੀਜ਼ ਮੰਗਿਆ ਕਰੋ। ਸੱਚੇ ਪਾਤਸ਼ਾਹ ਬੜਾ ਕੁਝ ਦਿੱਤਾ ਹੈ, ਹੁਣ ਮੇਰੀ ਜ਼ਿੰਦਗੀ ਦੇ ਵਿੱਚ ਅੰਮ੍ਰਿਤ ਵੇਲਾ ਬਖਸ਼ ਦੇ। ਸੱਚੇ ਪਾਤਸ਼ਾਹ ਮੇਰੀ ਜ਼ਿੰਦਗੀ ਦੇ ਵਿੱਚ ਨਿਤਨੇਮ ਬਖਸ਼ ਕੇ ਮੈਨੂੰ ਗੁਰੂ ਦਾ ਆਪਣੇ ਚਰਨਾਂ ਦੇ ਨਾਲ ਲਾ ਕੇ ਮੈਨੂੰ ਗੁਰੂ ਵਾਲਾ ਬਣਾ ਦੇ।
ਜਦੋਂ ਤੂੰ ਇਹ ਬੇਨਤੀ ਕਰੇਗਾ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆ ਕੇ, ਸੱਚੇ ਪਾਤਸ਼ਾਹ ਨੇ ਕਹਿਣਾ ਆਹ ਪੁੱਤ ਹੈ ਮੇਰਾ ਜਿਹੜਾ ਦੁਨਿਆਵੀ ਚੀਜ਼ਾਂ ਨਹੀਂ ਮੰਗਦਾ ਆ ਕੇ, ਕਿਉਂਕਿ ਇਹ ਮੰਗਣ ਵਾਲੀ ਚੀਜ਼ ਜਿਹੜੀ ਮੰਗਣ ਵਾਲੀ ਚੀਜ਼ ਹੈ ਉਹ ਆਪਾਂ ਮੰਗਦੇ ਨਹੀਂ। ਆਪਣੇ ਕੋਲੇ ਮੰਗਾਂ ਦੁਨਿਆਵੀ ਹੈ। ਆਪਾਂ ਘਰ ਕੋਠੀਆਂ ਧੀਆਂ ਪੁੱਤਰ ਜ਼ਮੀਨ ਜਾਇਦਾਦ ਮੰਗਦੇ ਹਾਂ, ਪਰ ਪਰਮਾਤਮਾ ਦਾ ਨਾਮ ਨਹੀਂ ਮੰਗਦੇ। ਇਹਨਾਂ ਦੇ ਚਰਨਾਂ ਦੇ ਵਿੱਚ ਆ ਕੇ ਅੰਮ੍ਰਿਤ ਵੇਲੇ ਇਹਨਾਂ ਦੇ ਚਰਨਾਂ ਦੇ ਵਿੱਚ ਆ ਕੇ ਭਿਖਾਰੀ ਬਣਿਆ ਕਰ, ਜੇ ਦੁਨੀਆ ਦੇ ਉੱਤੇ ਬਾਦਸ਼ਾਹ ਬਣਨਾ। ਇੱਕੋ ਇੱਕ ਦਰ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੁਨੀਆ ਦਾ ਦਾਤਾ ਹੈ। ਸਤਿ ਸ੍ਰੀ ਅਕਾਲ। ਇਹਨਾਂ ਨੂੰ ਦੁਨੀਆ ਦੇ ਉੱਤੇ ਕੋਈ ਹੋਰ ਗਾਹਾਂ ਤਾਕਤ ਹੈ ਨਹੀਂ, ਜਿਨ੍ਹਾਂ ਦੀ ਬਾਬਤ ਸਾਈਂ ਮੀਆਂ ਮੀਰ ਜੀ ਵਰਗਿਆਂ ਨੂੰ ਕਹਿੰਦਾ ਸੀ, ਤੈਨੂੰ ਕਹਿੰਦੇ ਸ਼ਰ੍ਹਾ 'ਚ ਪ੍ਰਵਾਨ ਨਹੀਂ ਕਰਨਾ ਅੱਲਾ ਦੀ 'ਚ। ਉਹ ਕਹਿੰਦਾ ਮੈਨੂੰ ਗੁਰੂ ਅਰਜਨ ਦੇਵ ਜੀ ਨੇ ਆਪਣੇ ਚਰਨਾਂ 'ਚ ਥਾਂ ਦੇ ਦਿੱਤੀ, ਮੈਨੂੰ ਲੋੜ ਨਹੀਂ ਕਿਸੇ ਸ਼ਰ੍ਹਾ ਦੀ। ਐਸਾ ਦਰ ਹੈ, ਆਪਾਂ ਇਹਨਾਂ ਨੂੰ ਛੱਡ ਕੇ ਕਿਸੇ ਹੋਰ ਪਾਸੇ ਨਾ ਜਾਈਏ। ਆਓ ਆਪਾਂ ਸਾਰੇ ਜਾਣੇ ਰਲ ਕੇ ਸੱਚੇ ਪਾਤਸ਼ਾਹ ਦਾ ਆਨੰਦ ਸਾਹਿਬ ਦਾ ਪਾਠ, ਜਿਹੜੀ ਵੀ ਰਸਨਾ ਕੋਈ ਵਾਂਝੀ ਨਾ ਰਹੇ। ਰਾਮ ਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਹਿਜ ਸੇਤੀ ਮਨ
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਵਾਰੀ ਤੇਰਾ
ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਮੈਂ ਪਾਇਆ।
ਏ ਮਨ ਮੇਰਿਆ
ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ, ਹਰ ਨਾਲ
ਨਾਲ ਰਹੋ
ਮੇਰੇ ਸਭ
ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੀ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ, ਸੋ
ਸਮਰੱਥ ਸੋ ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਹਿਬਾ ਨਹੀਂ
ਪਿਆਰ ਨਹੀਂ ਕਰੇ, ਕਰਤਾ ਤੇਰੇ ਸਾਥ ਸ਼ਬਦ ਜਿਸ ਦੇਵੋ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੇ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੇ ਨਾਨਕ ਸੱਚੇ ਸਾਹਿਬ, ਕਿਆ ਲਏਗਾ ਏ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾ ਸਭ ਗਵਾਏ। ਕਰ ਸ਼ਬਦ ਸੁਖ ਮਨ ਵਸਿਆ, ਤੁਧ ਇੱਛਾ ਸਭ ਪੁਜਾਈਆਂ। ਸਦਾ ਗੁਰ ਬਾਝ ਕੀਤਾ ਗੁਰਮੁਖ ਹੋਆ, ਦਿਸਦੀਆਂ ਏ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ, ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਕਰ ਚਰਨ ਸੁਭਾਗੇ, ਸ਼ਬਦ ਵਾਜੇ ਗਨ ਵਾਜੇ, ਕਲਾ ਜਿਤ ਕਰ ਧਾਰੀਆ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਕਰਮ ਪਾਇਆ ਤੁਧ ਜਿਨ ਕੋ ਸੇ, ਨਾਮ ਹਰਿ ਕੇ ਲਾਗੇ। ਕਹੇ ਨਾਨਕ ਸਹਿਸ ਹੋਆ, ਤਿਤ ਅਨਹਦ ਬਾਜੇ। ਨਾਨਕ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਕਰ ਪਾਇਆ, ਸਗਲ ਸੂਰੇ। ਸੁਣੇ ਸੱਚੀ ਬਾਣੀ, ਸੰਤ ਸਾਜਨ ਭਏ ਪੂਰੇ ਗੁਰ ਤੇ ਜਾਣੀ। ਤੇ ਪੁਨੀਤ ਜਨ ਤੇ ਪਵਿੱਤ, ਸਤਿਗੁਰ ਰਹਿਆ ਭਰਪੂਰ। ਜਿਨ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ। ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੇ ਦਾਈ ਦਾਇਆ, ਖੇਲੇ ਜਗਤ। ਚੰਗਿਆਈਆਂ ਬੁਰਿਆਈਆਂ, ਵਾਜੇ ਧਰਮ ਹਜ਼ੂਰ। ਕਰਮੀ ਆਪੋ ਆਪਣੀ, ਨੇੜੇ ਦੂਰ। ਜਿਨੀ ਨਾਮ ਧਿਆਇਆ, ਗਏ ਸੰਕਟ ਕਾਲ। ਨਾਨਕ ਤੇ ਕੇਤੀ ਛੁੱਟੀ ਨਾਲ।
ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਤ ਕੀ ਪੀਰ, ਰਾਮ ਕਰੇਗਾ ਖਾਲਸਾ, ਰਾਖੀ ਕਰੇਗਾ ਕੋਇ। ਵਾਰ ਹੋਏ ਸਤਿਗੁਰੂ ਜੀ ਕੇ ਬੜੇ ਸ਼ਰਨ ਹੋਏ। ਵਾਹਿਗੁਰੂ ਨਾਮ ਜਹਾਜ ਹੈ, ਚੜ੍ਹੇ ਸੁਤਰੇ ਪਾਰ। ਜੋ ਸ਼ਰਧਾ ਕਰ ਸੇਵਦੇ ਹੋਏ ਪਾਰ ਉਤਾਰਨ ਹਾਰ, ਤਾਰਨ ਹਾਰ, ਤਾਰਨ ਵਾਹਿਗੁਰੂ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਠਾਕੁਰ।
ਤੁਮ।